ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਜੋ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਬੁੱਕ ਛਪਾਈ ਜਾਂਦੀ ਹੈ, ਉਸ ਦੇ ਉੱਤੇ ਆਪ ਨਾਲ ਵਿਚਾਰ ਸਾਂਝੇ ਕਰਨੇ ਹਨ। ਇਹਦੇ ਵਿੱਚ ਕੀ ਹੈ, ਕੀ ਗਲਤ ਹੋਇਆ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਖਾਲਸਾ ਪੰਥ ਦੀ ਸਾਜਨਾ ਕਰਨ ਤੋਂ ਉਪਰੰਤ ਜੰਗਾਂ ਯੁੱਧਾਂ ਤੋਂ ਵਿਹਲੇ ਹੋ ਕੇ ਦਮਦਮੇ ਸਾਹਿਬ ਜਾ ਕੇ ਇੱਕ ਓੰਕਾਰ ਤੋਂ ਲੈ ਕੇ 18 ਦਸਵੀਸ ਤੱਕ ਆਪਣੀ ਕੰਠੋਂ ਗੁਰੂ ਕੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਲਿਖਾ ਕੇ ਸੰਪੂਰਨ ਕਰਕੇ ਉਸ ਵੇਲੇ 25 ਸਿੰਘ ਲਾ ਕੇ ਅਖੰਡ ਪਾਠ ਸਾਹਿਬ ਕੀਤਾ। ਉਸ ਤੋਂ ਉਪਰੰਤ ਜੋ ਨਾਲ ਲਿਖਾਉਂਦਿਆਂ ਹੋਇਆਂ 48 ਸਿੰਘਾਂ ਨੇ ਅਰਥ ਪੜ੍ਹਾਏ ਸੀ, ਪੜ੍ਹੇ ਸਨ, ਉਹਨਾਂ ਵਿੱਚੋਂ ਜੋ ਕਿ ਬਾਬਾ ਦੀਪ ਸਿੰਘ ਜੀ ਤੇ ਭਾਈ ਮਨੀ ਸਿੰਘ ਜੀ, ਇਹ ਦੋਵਾਂ ਦੀ, ਜੋ ਕਿ 48 ਦੇ 48 ਵਿਦੇਹ ਮੁਕਤ ਹੋ ਗਏ ਸੀ ਗੁਰੂ ਕੀ ਬਾਣੀ ਦੇ ਅਰਥ ਸਰਵਣ ਕਰਕੇ। ਉਸ ਤੋਂ ਉਪਰੰਤ ਜੋ ਬਾਬਾ ਦੀਪ ਸਿੰਘ ਜੀ ਦੀ ਡਿਊਟੀ ਲਾਈ ਸੀ, ਦਮਦਮਾ ਸਾਹਿਬ ਰਹਿ ਕੇ ਗੁਰਮਤਿ ਦੀ ਵਿੱਦਿਆ ਪੜ੍ਹਾਉਣੀ ਤਾਂ ਉਹਦਾ ਪ੍ਰਚਾਰ ਪ੍ਰਸਾਰ ਕਰਨਾ, ਤੇ ਭਾਈ ਮਨੀ ਸਿੰਘ ਦੀ ਜੋ ਡਿਊਟੀ ਲਾਈ ਸੀ ਹਰਿਮੰਦਰ ਸਾਹਿਬ ਜਾ ਕੇ ਤੁਸੀਂ ਉੱਥੇ ਜਾ ਕੇ ਇਹ ਵਿੱਦਿਆ ਪੜ੍ਹਾਉਣੀ ਤੇ ਇਸ ਦਾ ਗੁਰਮਤਿ ਦਾ ਪ੍ਰਚਾਰ ਕਰਨਾ। ਉਸ ਵੇਲੇ ਸਮੇਂ ਅਕਾਲ ਤਖਤ ਦੇ ਜਥੇਦਾਰ ਵੀ ਸਨ ਤੇ ਹੈੱਡ ਗ੍ਰੰਥੀ ਸਾਹਿਬ ਵੀ ਸਨ। ਇਹ ਜੋ ਸੀ ਗੁਰਮਰਯਾਦਾ 1930 ਤੱਕ ਚੱਲਦੀ ਰਹੀ। ਇਹਦੇ ਵਿੱਚ ਕਦੀ ਵੀ ਕਿਸੇ ਨੂੰ ਕੋਈ ਫਰਕ ਨਹੀਂ ਪਾਇਆ, ਕਿਉਂ ਮਰਯਾਦਾ ਗੁਰੂ ਦੀ ਹੁੰਦੀ ਹੈ, ਸਿੱਖਾਂ ਦੀ ਨਹੀਂ ਹੁੰਦੀ। ਜਦੋਂ ਦੇਖਿਆ ਗੋਰਿਆਂ ਨੇ ਇਹ ਸਿੱਖਾਂ ਦੇ ਉੱਪਰ ਕੰਟਰੋਲ ਕਰਨ ਵਾਸਤੇ, ਵੀ ਗੋਰਿਆਂ ਦਾ ਰਾਜ ਸੀ ਇੰਡੀਆ ਦੇ ਵਿੱਚ ਤੇ ਸਿੱਖ ਕਾਬੂ ਨਹੀਂ ਆ ਰਹੇ ਸੀ, ਇਹਨਾਂ 'ਚ ਫਰਕ ਪਾਉਣ ਵਾਸਤੇ ਪਹਿਲਾਂ ਇਹਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਿਆਂਦੀ। ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਸਾਨੂੰ ਤੋਹਫਾ ਦਿੱਤਾ, ਉਹ ਇਹ ਸੀ, ਗੁਰ ਮਰਯਾਦਾ ਨੂੰ ਬਦਲ ਕੇ ਇਹ ਬਣਾਤੀ ਸਿੱਖ ਮਰਯਾਦਾ, ਸਿੱਖ ਰਹਿਤ ਮਰਯਾਦਾ। ਅਨੇਕਾਂ ਗੁਰਦੁਆਰਿਆਂ ਦੇ ਵਿੱਚ ਰੋਜ਼ ਅਰਦਾਸ ਹੁੰਦੀ ਆ। ਜੋ ਗ੍ਰੰਥੀ ਸਿੰਘ ਅਰਦਾਸ ਕਰਦਾ, ਕਹਿੰਦੇ ਹਨ, ਗੁਰ ਮਰਯਾਦਾ ਅਨੁਸਾਰ ਜੋ ਬੇਨਤੀਆਂ ਕੀਤੀਆਂ ਕਾਰਜ ਰਾਸ ਕਰਨੇ, ਮਨੋਕਾਮਨਾ ਗੁਰ ਮਰਯਾਦਾ ਅਨੁਸਾਰ ਸੰਪੂਰਨ ਕਰਨੀਆਂ। ਗੁਰ ਮਰਯਾਦਾ ਬਦਲ ਕੇ ਸਿੱਖ ਰਹਿਤ ਮਰਯਾਦਾ ਬਣਾਤੀ, ਸਿੱਖਾਂ ਦੀ ਮਰਯਾਦਾ। ਦੱਸੋ ਸਿੱਖਾਂ ਨੂੰ ਕੀ ਅਲਾਉਡ ਆ? ਸਿੱਖ ਤਾਂ ਸ਼ਰਾਬ ਵੀ ਪੀਂਦੇ ਆ, ਕਈ ਤਰ੍ਹਾਂ ਦੀਆਂ ਅਨੇਕ ਗਲਤੀਆਂ ਕਰਦੇ। ਮਰਯਾਦਾ ਗੁਰੂ ਦੀ ਹੁੰਦੀ ਆ, ਨਾ ਕਿ ਸਿੱਖਾਂ ਦੀ। ਇਹਦੇ ਵਿੱਚ ਕੀ ਬਦਲਿਆ? ਜਿਵੇਂ ਕਿ ਉਹਦੇ ਵਿੱਚ ਬਸੰਤੀ ਰੰਗ ਤੇ ਸੁਰਮਈ ਰੰਗ ਲਿਖਿਆ ਗਿਆ। ਦੱਸੋ, ਉਦੋਂ ਗੋਰਿਆਂ ਦਾ ਰਾਜ ਸੀ, ਨਾ ਤਾਂ ਕੋਈ ਉਦੋਂ ਹਿੰਦੂਆਂ ਦਾ ਬੋਲਬਾਲਾ ਸੀ, ਨਾ ਕੋਈ ਉਦੋਂ RSS ਦਾ ਬੋਲਬਾਲਾ ਸੀ। ਉਦੋਂ ਕੀ ਲੋੜ ਪੈ ਗਈ ਸੀ ਇਹ ਬਸੰਤੀ ਰੰਗ ਬਦਲਣ ਦੀ? ਹੁਣ ਕਹਿੰਦੇ ਨਾ ਭਗਵੇਂ ਰੰਗ ਨਾਲ ਮੈਚ ਕਰਦਾ, ਉਦੋਂ ਤਾਂ ਲੋੜ ਹੀ ਨਹੀਂ ਸੀ। ਸਿਰਫ ਇਹ ਜਿਹੜਾ ਕੇਸਰੀ ਰੰਗ ਹੈ ਨਾ, ਕੋਈ ਦੁਨੀਆ ਦਾ ਜਿਹੜਾ ਕੋਈ ਹੋਵੇ, ਬਹੁਤ ਜਿਹੜਾ ਕਿ ਜਾਣਕਾਰੀ ਰੱਖਦਾ ਹੋਵੇ, ਆਹ ਕੇਸਰੀ ਰੰਗ ਨੂੰ ਭਗਵੇਂ ਰੰਗ ਦਾ ਖਿਤਾਬ ਦੇ ਦੇਵੇ ਜਾਂ ਇਹਦੀ ਕੋਈ ਖੋਜ ਕਰਕੇ ਦੱਸ ਦੇਵੇ ਵੀ ਇਹ ਭਗਵੇਂ ਰੰਗ ਨਾਲ ਮੈਚ ਕਰਦਾ, ਜਿਹੜੀ ਸਜ਼ਾ ਕਹੋਗੇ ਅਸੀਂ ਲਵਾ ਲਵਾਂਗੇ। ਕਿਉਂ ਬਦਲਿਆ? ਕਿਉਂਕਿ ਜਿਹੜਾ ਕੇਸਰੀ ਰੰਗ ਆ, ਇਹ ਸੋਹਣਾ ਰੰਗ ਆ, ਉਹ ਕੁਰਬਾਨੀ ਵਾਲਾ ਰੰਗ ਆ, ਔਰ ਗੁਰੂ ਨੇ ਇਹ ਪਰਖਿਆ ਹੋਇਆ ਕੇਸਰ ਤੋਂ ਕੇਸਰੀ ਰੰਗ ਤਿਆਰ ਕੀਤਾ। ਇਹਦਾ ਇਤਿਹਾਸ ਬਹੁਤ ਲੰਮਾ, ਮੈਂ ਇੰਨਾ ਸੁਣਾ ਨਹੀਂ ਸਕਦਾ।
ਕਿਉਂ ਬਦਲਿਆ? ਕਿਉਂਕਿ ਇਹ ਕੁਰਬਾਨੀ ਵਾਲਾ ਰੰਗ ਆ। ਇਹ ਰੰਗ ਜਾਂ ਤਾਂ ਕੇਸਰੀ ਰੰਗ ਦਾ ਚੋਲਾ ਪਹਿਨਾਇਆ ਜਾਂਦਾ ਨਿਸ਼ਾਨ ਸਾਹਿਬ ਨੂੰ, ਜਾਂ ਅੰਮ੍ਰਿਤ ਸੰਚਾਰ ਸਮੇਂ ਕੇਸਰੀ ਰੰਗ ਦੇ ਬਸਤਰ ਪਹਿਨ ਕੇ ਪੰਜ ਪਿਆਰੇ ਅੰਮ੍ਰਿਤ ਛਕਾਉਂਦੇ ਆ। ਇਹਦੇ ਵਿੱਚ ਗਲਤੀਆਂ ਕੀ ਕੀਤੀਆਂ? ਇਸ ਗਲਤੀਆਂ ਨੂੰ ਸੋਧਣ ਵਾਸਤੇ ਮੌਕੇ ਤੇ ਜਿਹੜੇ ਜਥੇਦਾਰ ਹੋਏ, ਗਿਆਨੀ ਗੁਰਦਿਆਲ ਸਿੰਘ ਜੀ ਅਜਨੋਹਾ, ਉਹਨਾਂ ਨੇ ਇੱਕ ਹੁਕਮਨਾਮਾ ਜਾਰੀ ਕੀਤਾ ਕਿ ਇਹਦੇ ਵਿੱਚ ਗਲਤੀਆਂ ਦੀ ਸੋਧ ਕੀਤੀ ਜਾਵੇ, ਪਰ ਸ਼੍ਰੋਮਣੀ ਕਮੇਟੀ ਨੇ ਬਿਲਕੁਲ ਨਹੀਂ ਸੁਣੀ। ਮੈਂ ਗਾਂਹ ਦੀ ਗਾਂਹ ਤੁਹਾਨੂੰ ਦੱਸਦਾ ਜਾਵਾਂ, ਇਹ ਜਿਹੜਾ ਪੋਲੀਟੀਕਲ ਵਿੰਗ ਉੱਥੇ ਬੈਠਾ ਨਾ, ਜਥੇਦਾਰ ਉਹ ਆ ਜਿਹੜੇ ਆਪਾਂ ਜਥੇਦਾਰ ਦੇਖਦੇ ਆ, ਜਥੇਦਾਰ ਨਹੀਂ ਹੈਗੇ। ਉਸ ਤੋਂ ਬਾਅਦ ਗਿਆਨੀ ਕਿਰਪਾਲ ਸਿੰਘ ਨੇ ਹੁਕਮਨਾਮਾ ਜਾਰੀ ਕੀਤਾ ਵੀ ਇਹ ਸੋਧ ਕੀਤੀ ਜਾਵੇ, ਗਲਤੀਆਂ ਬਹੁਤ ਆ, ਕਿਸੇ ਨਹੀਂ ਸੁਣੀ। ਜਿਵੇਂ ਕਿ ਪਿਛਲੇ ਸਮੇਂ ਵਿੱਚ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਬਣੇ, ਜਦੋਂ ਇੰਗਲੈਂਡ ਵਿੱਚ ਆਏ, ਗਿਆਨੀ ਪ੍ਰੀਤਮ ਸਿੰਘ ਜੀ ਨੇ ਦੋਨੇ ਨਾਲੇ ਹੁਕਮਨਾਮੇ ਦਿਖਾ ਲਏ। ਅਸੀਂ ਪੰਜ ਸਿੰਘ ਵੀ ਉੱਥੇ ਹਾਜ਼ਰ ਸੀ ਔਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਕਿਹਾ ਗਿਆ ਵੀ ਆਹ ਹੁਕਮਨਾਮੇ ਜਾਰੀ ਆ, ਇਹ ਤੇ ਗੌਰ ਕਰਕੇ ਇਸ ਬੁੱਕ ਤੇ ਕਾਰਵਾਈ ਕੀਤੀ ਜਾਵੇ, ਇੱਕ ਬੁੱਕ ਸਹੀ ਨਹੀਂ। ਇਸ ਬੁੱਕ ਦੇ ਸੰਬੰਧ ਵਿੱਚ ਮੌਜੂਦਾ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਨਾਲ ਵਿਚਾਰ ਹੋਏ, ਉਹ ਵੀ ਮੰਨੇ ਆ ਇਹਦੇ ਵਿੱਚ ਗਲਤੀਆਂ। ਗਲਤੀਆਂ ਕੀ ਆ? ਸਭ ਤੋਂ ਵੱਡਾ ਕੁਕਰਮ ਜਿਹਨੇ ਇਹ ਮਰਯਾਦਾ ਲਿਖੀ ਆ, ਉਹਦੇ ਵਿੱਚ ਮੇਨ ਸੀ ਤੇਜਾ ਸਿੰਘ ਭਸੌੜੀਆ, ਜਿਹਨੂੰ ਕਿ ਪੰਥ ਵਿੱਚੋਂ ਛੇਕਿਆ ਹੋਇਆ ਸੀ। ਆ ਕਈ ਆੜੇ ਧੁੰਦੇ ਵਰਗੇ ਤੁਰੇ ਫਿਰਦੇ ਉਦੋਂ ਵੀ ਸੀਗੇ। ਇਹਦੇ ਵਿੱਚ ਮੇਨ ਜਿਹੜੀ ਗਲਤੀ ਹੈ, ਮੈਂ ਪੜ੍ਹ ਕੇ ਤੋਂ ਦੇਖੀ ਆ, ਇਹਦੇ ਵਿੱਚ ਲਿਖਿਆ ਗਿਆ ਹੈ ਪੰਜਾਂ ਪਿਆਰਿਆਂ ਵਿੱਚ ਬੀਬੀਆਂ ਵੀ ਲੱਗ ਸਕਦੀਆਂ, ਬੀਬੀਆਂ ਪੰਜ ਪਿਆਰਿਆਂ ਦੇ ਵਿੱਚ ਲੱਗ ਕੇ ਅੰਮ੍ਰਿਤ ਸੰਚਾਰ ਕਰ ਸਕਦੀਆਂ। ਮੈਂ ਸ਼੍ਰੋਮਣੀ ਕਮੇਟੀ ਨੂੰ ਪੁੱਛਣਾ ਚਾਹੁੰਦਾ, ਤੁਸੀਂ ਪੰਜ ਛੇ ਮੇਨ ਮੌਜੂਦਾ ਹਾਲਾਤ ਵਿੱਚ ਵਿਚਰ ਚੁੱਕੇ ਮਹਾਂਪੁਰਖ ਆ, ਉਹਨਾਂ ਦੀ ਤੁਸੀਂ ਫੋਟੋ ਲਾਈ ਹੋਈ ਆ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਸੰਤ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਔਰ ਗੁਰਦੇਵ ਸਿੰਘ ਕੌਂਕੇ ਦੀ ਤੁਸੀਂ ਫੋਟੋ ਲਾਈ ਆ। ਇਸ ਬੁੱਕ ਨੂੰ ਗੁਰਦੇਵ ਸਿੰਘ ਕੌਂਕੇ ਨੇ ਰਿਜੈਕਟ ਕੀਤਾ ਸੀ, ਰਿਜੈਕਟ ਕਰਕੇ ਪੁਰਾਤਨ ਮਰਯਾਦਾ ਲਾਗੂ ਕੀਤੀ ਸੀ ਔਰ ਸੰਪੂਰਨ ਰਹਿਰਾਸ ਵੀ ਲਾਗੂ ਕੀਤੀ ਸੀ। ਉਸ ਗੁਰਦੇਵ ਸਿੰਘ ਕੌਂਕੇ ਦੇ ਨਾਲ ਮੈਂ ਮੌਜੂਦਾ ਨੂੰ ਬੇਨਤੀ ਕਰਦਾ, ਜਿਵੇਂ ਕਿ ਆਹ ਬਲਟੋਹੇ ਹੋਣੀ ਆ, ਨਾਲ ਜਿਹੜਾ ਇੱਕ ਗਰੇਵਾਲ ਹੋਣੀ ਆ। ਗਰੇਵਾਲ ਸਾਹਿਬ, ਤੁਹਾਨੂੰ ਮੈਂ ਇੱਕ ਬੇਨਤੀ ਕਰਦਾ, ਜਦੋਂ ਤੁਸੀਂ 86 ਚ ਸਰਬੱਤ ਖਾਲਸਾ ਕੀਤਾ ਸੀ, ਇਹ ਬੁੱਕ ਉਦੋਂ ਮਾਨੋ ਚਾਹਲ ਹੋਣਾਂ ਦੇ ਕੋਲ ਰੱਖ ਦੇਣੀ ਸੀ, ਲਾਗੂ ਕਰਾ ਦੇਣੀ ਸੀ, ਜਾਂ ਗੁਰਦੇਵ ਸਿੰਘ ਕੌਂਕੇ ਕੋਲ ਲੈ ਕੇ ਲਾਗੂ ਕਰਾ ਦੇਣੀ। ਤੁਹਾਡੀ ਤਾਂ ਗੱਲਬਾਤ ਸੀ, ਤੁਸੀਂ ਪੂਰੇ ਸੰਤ ਜਰਨੈਲ ਸਿੰਘ ਦੇ ਮੋਢੀ ਸੀ, ਉਦੋਂ ਕਿਉਂ ਨਹੀਂ ਲਾਗੂ ਕਰਾਈ? ਗੁਰਦੇਵ ਸਿੰਘ ਕੌਂਕੇ ਨੂੰ ਉਹ ਕੋਈ ਖਾੜਕੂ ਨਹੀਂ ਸੀ। ਸ਼ਹੀਦ ਕਰਾਉਣ ਦਾ ਮਤਲਬ ਇਹ ਸੀ, ਉਹ ਧਾਰਮਿਕ ਬੰਦਾ ਸੀ, ਉਹ ਧਾਰਮਿਕ ਤੱਥਾਂ ਉੱਤੇ ਦ੍ਰਿੜਤਾ ਨਾਲ ਪਹਿਰਾ ਦੇਣ ਵਾਲਾ ਸੀ। ਇਸ ਪਰਿਵਾਰ ਨੇ, ਬਾਦਲ ਪਰਿਵਾਰ ਨੇ ਉਹਨੂੰ ਕਿਸ ਤਰ੍ਹਾਂ ਨਾਲ ਖੋਹ ਖੋਹ ਕੇ ਮਰਵਾਇਆ। ਆਹ ਜਿਹੜੇ ਮੌਜੂਦਾ ਆਹ ਜਿਹੜੇ ਗਰੇਵਾਲ ਹੋਣੀ ਜਾਂ ਬਲਟੋਹੇ ਹੋਣੀ ਜਾਂ ਤੁਰੇ ਫਿਰਦੇ ਨਾ, ਇਹਨਾਂ ਦਾ ਵਿੱਚ ਹੱਥ ਸੀ।
ਕਿਉਂਕਿ ਉਹਦਾ ਜਿਹੜਾ ਕੇਸ ਆ ਅਕਾਲ ਤਖਤ ਤੇ ਵੀ ਆ ਚੁੱਕਾ ਆ। ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਹੋਣਾਂ ਨੇ ਸਾਰਾ ਉੱਥੇ ਪਹੁੰਚਾ ਦਿੱਤਾ ਆ। ਕੋਈ ਉਹਦੀ ਗੱਲ ਕਰਨ ਨੂੰ ਤਿਆਰ ਨਹੀਂ। ਉਹਦਾ ਮੇਨ ਮਾਰਨ ਨੂੰ ਸ਼ਹੀਦ ਕਰਨ ਦਾ ਕਾਰਨ ਹੀ ਸੀ, ਉਹ ਆ ਬੁੱਕ ਉਹਨੇ ਰਿਜੈਕਟ ਕੀਤੀ ਸੀ। ਅਸੀਂ 2 ਸਾਲ ਤੋਂ ਪਹਿਲਾਂ ਵੀ ਗੱਲ ਕਰਦੇ ਆਏ ਵੀ ਸੰਪੂਰਨ ਰਹਿਰਾਸ ਲਾਗੂ ਕੀਤੀ ਜਾਵੇ। ਦੂਸਰਾ, ਇਹਦੇ ਵਿੱਚ ਮੂਲ ਮੰਤਰ ਲਿਖਿਆ ਬਣਾ ਕੇ ਵੀ ਵੱਧ ਨਹੀਂ ਪੜ੍ਹਨਾ, ਉਹਨੂੰ ਲਾਲ ਅੱਖਰਾਂ ਦੇ ਵਿੱਚ ਲਿਖ ਕੇ ਨਾ ਵੀ ਆਹ ਦੇਖੋ, ਲਾਲ ਅੱਖਰਾਂ 'ਚ ਲਿਖਿਆ ਹੈ ਮੂਲ ਮੰਤਰ, ਲਾਲ ਅੱਖਰਾਂ ਦੇ ਵਿੱਚ ਦੇਖੋ, ਗੁਰਪ੍ਰਸਾਦ ਤੱਕ। ਗੁਰੂ ਪਿਆਰੀ ਸਾਧ ਸੰਗਤ ਜੀਓ, ਯੂਰਪ ਦੇ ਵਿੱਚ ਅਸੀਂ 35 ਸਾਲ ਤੋਂ ਅੰਮ੍ਰਿਤ ਪ੍ਰਚਾਰ ਦੀ ਸੇਵਾ ਕਰਦੇ ਹਾਂ। ਵਿਚਰ ਕੇ ਦੇਖੋ, ਇੱਥੇ ਲਹਿਰਾਂ ਵਹਿਰਾਂ ਬਣੀਆਂ ਪਈਆਂ। ਅਸੀਂ ਨਾਨਕ ਹੋਸੀ ਸੀ ਅੱਜ ਤੱਕ ਮੂਲ ਮੰਤਰ ਦੱਸਦੇ ਹਾਂ। ਅੱਜ ਇੱਥੇ ਵੈਸਟ ਬਰੋਮ ਬਰਮਿੰਘਮ ਤੇ ਇੱਕ ਪ੍ਰੋਗਰਾਮ ਚੱਲ ਰਿਹਾ, ਟੀਵੀ ਤੇ YouTube ਤੇ ਤੁਸੀਂ ਦੇਖਣਾ, ਸਾਰੇ ਪਰਿਵਾਰ ਸਿੰਘ ਤੇ ਸਿੰਘਣੀਆਂ ਇਕੱਠੇ ਆਉਣਗੇ। ਅੰਮ੍ਰਿਤ ਛਕਿਆ, ਕਹਿੰਦੇ ਮੰਨੇ ਪਰਵਾਰੇ ਸੁਧਾਰ। ਦੂਜੀ ਮਰਿਆਦਾ ਕੀ ਹੈ ਵੀ ਕੱਲਾ ਅੰਮ੍ਰਿਤ ਛਕ ਸਕਦਾ। ਆਪਾਂ ਕਹਿੰਦੇ ਆ ਬਈ ਲੜੀਵਾਰ ਦੇ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਕਰਨੀ। ਲੜੀਵਾਰ ਕਹਿੰਦੇ ਤੰਬਾਕੂ ਪੀਣ ਵਾਲੇ ਨਸ਼ਈ ਲੋਕ। ਹੁਣ ਤੁਸੀਂ ਇਕੱਲੇ ਬਾਈ ਸਿੰਘਣੀ ਨੂੰ ਅੰਮ੍ਰਿਤ ਛਕਾ ਦਿਓ, ਘਰ ਵਾਲਾ ਸਾਰੇ ਕੁਕਰਮ ਕਰਦਾ ਹੋਵੇ, ਦੇਖੋ ਮਰਿਆਦਾ ਬਣਦੀ ਆ। ਸੰਤ ਗੁਰਬਚਨ ਸਿੰਘ ਜੀ ਨੇ ਤੁਕ ਪੜ੍ਹੀ ਸੀ, ਸੁੰਨਤ ਕੀਤੇ ਜੇ ਮੁਸਲਮਾਨ ਹੋਈਏ, ਔਰਤ ਕਿਆ ਕਿਆ ਕਰੀਏ, ਅਰਧ ਸਰੀਰੀ ਨਾਰ ਨਾ ਛੱਡੇ ਤਾਂ ਤੇ ਹਿੰਦੂ ਹੀ ਰਹੀਏ। ਜਿਹੜੇ ਕੱਲੇ ਕੱਲੇ ਅੰਮ੍ਰਿਤ ਛਕਦੇ ਆ ਨਾ, ਉਹ ਹਿੰਦੂ ਹੀ ਸਮਝ ਲਓ, ਤੁਕ ਹੀ ਨਹੀਂ ਬਣਦੀ। ਅਸੀਂ ਇੰਨੇ ਸਾਲ ਅੰਮ੍ਰਿਤ ਛਕਾਇਆ, ਕਦੀ ਕਿਸੇ ਕੱਲੇ ਪ੍ਰਾਣੀ ਨਹੀਂ ਅੰਮ੍ਰਿਤ ਛਕਾਇਆ। ਸਿੰਘ ਤੇ ਸਿੰਘਣੀ ਇਕੱਠੇ ਅੰਮ੍ਰਿਤ ਛਕਣਗੇ ਇਹਦੇ ਵਿੱਚ। ਫਿਰ ਦੂਸਰੀ ਗੱਲ ਆ, ਕਹਿੰਦੇ ਜਿਹੜੀ ਸਾਡਾ ਪੰਜਾਂ ਬਾਣੀਆਂ ਨਿਤਨੇਮ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਦਿੱਤਾ ਸੀ, ਭਾਈ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਜੀ ਨੇ, ਜਿਨ੍ਹਾਂ ਦੀ ਕਿ ਉੱਥੇ ਯਾਦਗਾਰ ਵੀ ਬਣੀ ਹੋਆ, ਪ੍ਰਮੁੱਖ ਸੇਵਾਦਾਰ ਸੀ, ਉਹਨਾਂ ਦੀਆਂ ਪੋਥੀਆਂ ਵੀ ਲਿਖਤਾਂ ਬਣੀਆਂ। ਇਸ ਬੁੱਕ ਵਿੱਚ ਲਿਖਿਆ ਆ ਵੀ ਚੌਪਈ ਸਾਹਿਬ ਤੇ ਆਨੰਦ ਸਾਹਿਬ ਪੜ੍ਹਨ ਦੀ ਕੋਈ ਜ਼ਰੂਰੀ ਨਹੀਂ। ਮੈਂ ਜਿੰਨੇ ਯੂਕੇ ਤੇ ਯੂਰਪ ਦੇ ਵਿੱਚ ਗੁਰਦੁਆਰਾ ਸਾਹਿਬ ਆ, ਸਾਰਿਆਂ ਨੂੰ ਬੇਨਤੀ ਕਰੂੰਗਾ, ਸਾਰਿਆਂ ਵਿੱਚ ਸੰਪੂਰਨ ਨਿਤਨੇਮ ਹੁੰਦਾ। ਇਹ ਜਿਹੜੀ ਕਾਪੀ ਆ ਨਾ, ਇਹ 'ਚ ਇੰਨੀਆਂ ਗਲਤੀਆਂ ਆ, ਤੁਸੀਂ ਦੱਸ ਨਹੀਂ ਸਕਦੇ। 1 ਲੱਖ ਕਾਪੀ ਇਹ ਸਾਲ ਦੀ ਛਪਦੀ ਆ ਔਰ ਇੰਨੀਆਂ ਗਲਤੀਆਂ ਹੋਣ ਦੇ ਬਾਵਜੂਦ ਵੀ ਇਹ ਸ਼੍ਰੋਮਣੀ ਕਮੇਟੀ ਉਹਨੂੰ ਬਾਰ-ਬਾਰ ਛਪਾ ਰਹੀ ਆ। ਅਸੀਂ 2-3 ਸਾਲ ਤੋਂ ਬੇਨਤੀਆਂ ਕਰ ਰਹੇ, ਬੁੱਕ ਨੂੰ ਬੰਦ ਕਰੋ। ਇਹ ਕੋਈ ਪਾਸ ਹੋਈ ਬੁੱਕ ਨਹੀਂ, ਇਹ ਸਿੱਖਾਂ ਉੱਪਰ ਥੋਪੀ ਜਾ ਰਹੀ ਆ। ਅਸੀਂ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਤੁਸੀਂ ਬਹੁਤ ਮੱਲਾਂ ਮਲ ਰਹੀਆਂ, ਬਹੁਤ ਦੁਨੀਆ ਭਰ ਵਿੱਚ ਤੁਹਾਡੇ ਨਿਸ਼ਾਨ ਸਾਹਿਬ ਝੂਲਦੇ ਆ। ਆਹ ਤੁਹਾਡੀਆਂ ਜੜ੍ਹਾਂ ਖੋਖਲੀਆਂ ਕਰਨ ਵਾਸਤੇ 1 ਲੱਖ ਕਾਪੀ ਛਪਾ ਕੇ ਘਰਾਂ ਵਿੱਚ ਪਹੁੰਚਾਈ ਜਾਂਦੀ ਆ। ਅੱਜ ਤੁਹਾਡਾ ਬੋਲਬਾਲਾ, ਕੱਲ੍ਹ ਨੂੰ ਤੁਹਾਡਾ ਬੋਲਬਾਲਾ ਘਟ ਵੀ ਸਕਦਾ, ਕਦੋਂ ਵੀ ਇਹ ਤੁਹਾਡੇ ਤੇ ਥੋਪ ਸਕਦੇ ਆ, ਲਾਗੂ ਕਰ ਸਕਦੇ ਆ। ਔਰ ਤੁਹਾਡੀ ਮਰਯਾਦਾ ਦੇਖੋ, ਸੰਪੂਰਨ ਰਹਿਰਾਸ ਜਿਹੜੀ ਗੁਰਦੇਵ ਸਿੰਘ ਕੌਂਕੇ ਨੇ ਲਾਗੂ ਕਰਾਈ ਸੀ, 10-12 ਸਾਲ ਚੱਲੀ। ਇਹਨਾਂ ਨੇ ਆ ਜਿਹੜੇ ਗਰੇਵਾਲ ਹੋਣੀ ਆ, ਵਲਟੋਹੇ ਹੋਣੀ ਆ, ਇਹ ਜਿਹੜਾ ਇਹਨਾਂ ਦਾ ਪੋਲੀਟੀਕਲ ਵਿੰਗ ਆ, ਜਿਹੜਾ ਕਿ ਸਰਕਾਰਾਂ ਦੇ ਹੱਥਾਂ 'ਚ ਖੇਲਤਾ, ਇਹਨਾਂ ਨੇ ਧੱਕੇ ਨਾਲ ਬੰਦ ਕਰਾਈ। ਅਸੀਂ ਅੱਜ ਨਹੀਂ ਗੱਲ ਕਰਦੇ, 2-3 ਸਾਲ ਤੋਂ ਪਹਿਲਾਂ ਵੀ ਅਸੀਂ ਗੱਲ ਕਰਦੇ ਆ ਰਹੇ ਹਾਂ। ਦੇਖੋ, ਪਟਨਾ ਸਾਹਿਬ ਤੇ ਹਜੂਰ ਸਾਹਿਬ, ਇਹ ਜਿਹੜੀ ਮਰਯਾਦਾ ਪੂਰਨ ਲਾਗੂ ਆ। ਸਿਰਫ ਅਸੀਂ ਕਹਿੰਦੇ ਜੀ ਕੁਰਬਾਨੀਆਂ ਕਰਕੇ ਸ਼੍ਰੋਮਣੀ ਕਮੇਟੀ ਬਣੀ ਆ। ਕਾਹਦੀਆਂ ਕੁਰਬਾਨੀਆਂ ਕਰਕੇ? ਇਹ ਸਿੱਖਾਂ ਦਾ ਲਹੂ ਪੀਣ ਨੂੰ ਹੀ ਬਣੀ ਆ।
ਇਹ ਮਰਯਾਦਾ ਨੂੰ ਬਦਲ ਕੇ, ਕਹਿਣ ਤੋਂ ਭਾਵ ਆ ਰਹਿਰਾਸ ਨਹੀਂ ਘੱਟ ਵੱਧ ਗਏ, ਜਿਹੜੀ ਚੌਪਈ ਸਾਹਿਬ ਆ ਉਹ ਸੰਪੂਰਨ ਕਰਕੇ ਬਰੈਕਟ ਵਿੱਚ ਲਿਖਿਆ ਆ, ਖੜਗ ਕੇਤ ਮੈਂ ਸਰਨ ਤਿਹਾਰੀ, ਆਪ ਹਾਥ ਦੇ ਲੇਹੁ, ਵੱਧ ਨਹੀਂ ਪੜ੍ਹਨੀ, ਵੱਧ ਪੜ੍ਹਦੇ ਜ਼ੁਲਮ ਹੋ ਜਾਊਗਾ। ਇਹ ਗੋਰਿਆਂ ਨੇ ਸਾਡੇ ਤੇ ਥੋਪੀ ਸਾਨੂੰ ਕਮਜ਼ੋਰ ਕਰਨ ਵਾਸਤੇ, ਸਾਡੇ ਚ ਵਖੜੇਵੇਂ ਪਾਉਣ ਵਾਸਤੇ। ਪਹਿਲਾਂ 1930 ਤੱਕ ਸਿੰਘਾਂ ਵਿੱਚ ਵਾਦ-ਵਿਵਾਦ ਸੀ, ਉਹ ਜੰਗਾਂ ਯੁੱਧਾਂ ਦੇ ਹੋਰ ਸੀਗੇ, ਪਰ ਆਹ ਜਿਹੜੇ ਮਰਯਾਦਾ ਦੇ ਵਾਦ-ਵਿਵਾਦ ਆ, 1930 ਤੋਂ ਜਦੋਂ ਗੋਰਿਆਂ ਨੇ ਇਹ ਵਿੱਚ ਇਨਵੋਲਵ ਕੀਤਾ ਤੇ ਜਿਹੜੇ ਚਾਪਲੂਸ ਸਿੱਖ ਸੀ ਉਹਨਾਂ ਨੇ ਇਹਨੂੰ ਐਕਸੈਪਟ ਕੀਤਾ। ਇਹ ਖਰੜਾ ਸੀ, ਇਹਦੇ 11 ਮੈਂਬਰ ਅਖੀਰ ਵਿੱਚ ਰਹਿ ਗਏ ਸੀ, ਜਿਨ੍ਹਾਂ ਵਿੱਚੋਂ ਤਿੰਨਾਂ ਨੇ ਸਾਈਨ ਕੀਤੇ, ਅੱਠਾਂ ਨੇ ਸਾਈਨ ਨਹੀਂ ਕੀਤੇ। ਸ਼੍ਰੋਮਣੀ ਕਮੇਟੀ ਦਾ ਪਤਾ 50 ਸਾਲਾ ਇਤਿਹਾਸ ਦੇ ਵਿੱਚ ਤੁਸੀਂ ਫਰੋਲ, ਬੁੱਕ ਲਿਖੀ ਗਈ, ਉਹ 'ਚ ਫਰੋਲ ਕੇ ਦੇਖ ਲਿਓ ਵੀ ਇਹ ਪਾਸ ਨਹੀਂ ਹੋਈ। ਇਹ ਖਰੜਾ ਆ, ਕਿਸੇ ਨੇ ਤਿਆਰ ਕਰਕੇ ਸ਼੍ਰੋਮਣੀ ਕਮੇਟੀ ਕੋਲ ਪੇਸ਼ ਕੀਤਾ ਸੀ, ਇਹ ਬਿਲਕੁਲ ਪਾਸ ਨਹੀਂ ਹੋਇਆ, ਪਰ ਇਹ ਸਾਡੇ ਤੇ ਥੋਪਿਆ ਜਾ ਰਿਹਾ। ਮੈਂ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਰਦਾ, ਇਕੱਤਰ ਹੋ ਕੇ ਇਹ ਜਿਹੜੀ ਬੁੱਕ ਆ ਛਪਾਉਣੀ ਬੰਦ ਕਰੋ। ਇਹ ਜਿਹੜਾ ਅੱਜ ਉਹਨੇ ਤੁਹਾਡੇ ਤੇ ਬਸੰਤੀ ਰੰਗ ਕੱਢ ਕੇ ਲਿਆਂਦਾ, ਵਿੱਚੋਂ ਬਹੁਤ ਕੁਝ ਕੱਢ ਕੇ ਲੈ ਆਉਣਾ। ਜਿਵੇਂ ਕਿ ਪਿਛਲੇ ਜਦੋਂ ਜਗੀਰ ਕੌਰ ਪ੍ਰਧਾਨ ਸੀ, ਉਦੋਂ ਮਸਲਾ ਚੱਲਿਆ ਵੀ ਸੀ, ਤੁਸੀਂ ਜ਼ੋਰ ਪਾ ਕੇ ਰੋਕ ਲਿਆ। ਹਮੇਸ਼ਾ ਕਈ ਵਾਰੀ ਜ਼ੋਰ ਨਹੀਂ ਹੁੰਦਾ। ਇਹਦੇ ਵਿੱਚ ਬਹੁਤ ਕੁਕਰਮ ਕੀਤੇ ਗਏ ਆ। ਫਿਰ ਦੱਸੋ, ਦੁਨੀਆ ਭਰ ਦੇ ਵਿੱਚ ਆਨੰਦ ਕਾਰਜ ਹੁੰਦੇ ਆ, ਉਹ ਬਹਿ ਕੇ ਆਨੰਦ ਕਾਰਜ ਕਰਦੇ ਆ। ਇਹਦੇ ਵਿੱਚ ਲਿਖਿਆ ਆ, ਖੜ੍ਹੇ ਹੋ ਕੇ ਆਨੰਦ ਕਾਰਜ ਕਰੋ। ਗਰੇਵਾਲ ਸਾਹਿਬ, ਤੁਸੀਂ ਆਹ ਤਾਂ ਕਰਾਤਾ ਬੜੀ ਕਾਹਲੀ ਦੇ ਨਾਲ, ਬੜੀਆਂ ਟਾਹਰਾਂ ਮਾਰ ਮਾਰ ਕੇ ਤੁਸੀਂ ਕਿਹਾ ਜੀ ਅਸੀਂ ਬਸੰਤੀ ਰੰਗ 1930 ਵਾਲੀ ਮਰਯਾਦਾ ਚੋਂ ਕੱਢ ਕੇ ਲਿਆਂਦਾ। ਇੱਥੇ ਕੱਲ੍ਹ ਨੂੰ ਹੋਣਾ ਅੰਮ੍ਰਿਤ ਸੰਚਾਰ, ਸਿੰਘ ਸਾਹਿਬ ਨੂੰ ਕਹਿੰਦਾ ਤੁਸੀਂ ਚੌਂਕੜੇ ਮਾਰ ਕੇ ਬੈਠੋ ਤਾਂ ਬੀਬੀਆਂ ਨੂੰ ਲਾਇਓ। ਇਹ ਕਿਉਂ ਬੁੱਕ 'ਚ ਲਿਖਿਆ ਵੀ ਬੀਬੀਆਂ ਅੰਮ੍ਰਿਤ ਸੰਚਾਰ ਕਰ ਸਕਦੀਆਂ? ਫਿਰ ਦੁਨੀਆ ਭਰ ਵਿੱਚ ਆਨੰਦ ਕਾਰਜ ਹੋ ਰਿਹਾ ਬੈਠ ਕੇ। ਕੁਛ ਕੁ ਲੋਕ ਆ ਜਿਨ੍ਹਾਂ ਨੂੰ ਇਹ ਚੀਜ਼ਾਂ ਚੰਗੀਆਂ ਲੱਗਦੀਆਂ, ਉਹ ਕੱਢ ਲੈਂਦੇ ਆ ਵਿੱਚੋਂ, ਤੇ ਦੂਜੇ ਉਹਨਾਂ ਨੂੰ ਮੰਨਦੇ ਨਹੀਂ। ਭਾਵੇਂ ਉਹ ਉੱਦਾਂ ਇਹਦੇ ਵਿੱਚੋਂ ਅਲੱਗ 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 ਇਹਦੇ ਵਿੱਚ ਲਿਖਿਆ ਕੇਸ ਕਕਾਰ, ਉਹ ਕਹਿੰਦੇ ਨਹੀਂ ਅਸੀਂ ਤਾਂ ਕੇਸਕੀ ਨੂੰ ਕਕਾਰ ਮੰਗਦੇ, ਜਿਹੜੀ ਇਹ ਚੋਂ ਸਾਨੂੰ ਚੰਗੀ ਚੀਜ਼ ਮਿਲਦੀ, ਜਿਹੜੀ ਸਾਨੂੰ ਫਿੱਟ ਬਹਿੰਦੀ ਉਹ ਲੱਭ ਲੈਂਦੇ ਆ, ਦੂਜੀ ਅਸੀਂ ਛੱਡੀ ਜਾਂਦੇ। ਇਸ ਕਰਕੇ ਮੈਂ ਬੇਨਤੀ ਕਰਦਾ ਸਿੱਖੋ, ਇਹ ਸ਼੍ਰੋਮਣੀ ਕਮੇਟੀ ਜਿਹੜੀ ਬੁੱਕ ਆ ਇਹਨੂੰ ਬੈਨ ਕਰਾਇਆ ਜਾਵੇ, ਇਹਦੀ ਛਪਾਈ ਬੰਦ ਕਰਾਈ ਜਾਵੇ। ਜਿੰਨਾ ਚਿਰ ਇਹ ਬੰਦ ਨਹੀਂ ਹੁੰਦੀ, ਨਾ ਕੌਮ ਵਿੱਚ ਏਕਤਾ ਹੋਣੀ ਆ, ਨਾ ਸਾਡੀ ਮਰਯਾਦਾ ਇੱਕ ਹੋਣੀ ਆ। ਇਹਨੀ ਗੱਲ ਹੁਣ ਸ਼ੁਰੂ ਕਰ ਲਈ ਆ, ਹੁਣ ਇਹ ਸਿਰੇ ਲਾ ਕੇ ਛੱਡਣੀ ਆ। ਆਹ ਕੇਸਰੀ ਰੰਗ ਆ, ਇਹਨੂੰ ਕੋਈ ਦੁਨੀਆ ਦਾ ਪਾਰਖੂ ਭਗਵਾਂ ਕਹਿ ਕੇ ਸਾਬਤ ਕਰ ਦਿਓ। ਭਗਵਾਂ ਰੰਗ ਹੋਰ ਹੁੰਦਾ, ਕੇਸਰੀ ਰੰਗ ਹੋਰ ਹੁੰਦਾ। ਸਾਡੇ 'ਚ ਦੁਬਿਧਾ ਪਾਉਣ ਵਾਸਤੇ ਸਮੁੱਚੀਆਂ ਦੁਨੀਆ ਭਰ ਦੇ ਸਿੱਖਾਂ ਨੂੰ ਬੇਨਤੀ ਕਰਦਾ, ਸਾਵਧਾਨ ਹੋਵੋ। ਕੁਰਬਾਨੀ ਤੁਸੀਂ ਬਹੁਤ ਕੀਤੀ ਆ, ਮੱਲਾਂ ਤੁਸੀਂ ਬਹੁਤ ਮਾਰੀਆਂ, ਅੱਜ ਤੁਹਾਡੀ ਜੈ ਜੈਕਾਰ ਆ। ਪਰ ਇੱਕ ਮੈਂ ਹੋਰ ਬੇਨਤੀ ਕਰ ਦੇਵਾਂ, ਸਾਡਾ 40 ਸਾਲ ਤੋਂ ਜੋ ਕਿ ਖਾਲਿਸਤਾਨ ਦੀ ਮੂਵਮੈਂਟ ਚੱਲ ਰਹੀ ਆ, ਖਾਲਿਸਤਾਨ ਦੀ ਮੂਵਮੈਂਟ ਦਾ ਵਾਸਤਾ ਪਾ ਕੇ ਉਹਦਾ ਆਸਰਾ ਲੈ ਕੇ ਗਾਂਹ ਜਾਣ ਦੀ ਕੋਸ਼ਿਸ਼ ਨਾ ਕਰੋ।
ਤੁਸੀਂ ਕਰੋ, ਐਮਪੀ ਬਣੋ, ਸੀਐਮ ਬਣੋ, ਕੋਈ ਕਿਸੇ ਨੂੰ ਪ੍ਰੋਬਲਮ ਨਹੀਂ, ਪਰ ਜਿਹੜੀ ਇਹ ਮੂਵਮੈਂਟ ਆ, ਇਹਨੂੰ ਦੱਬ ਕੇ, ਇਹਨੂੰ ਕ੍ਰਾਸ ਕਰਕੇ ਇਹਦੇ ਉੱਪਰ ਦੀ ਲੰਘ ਕੇ ਨਾ ਤੁਸੀਂ ਜਾਵੋ, ਇਹ ਸਾਡੀ ਬੇਨਤੀ ਆ। ਸੋ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਆ, ਜਿਹੜੀਆਂ ਤੁਹਾਡੇ ਨਾਲ ਬੇਨਤੀਆਂ ਕੀਤੀਆਂ, ਇਹ ਤੇ ਗੌਰ ਕਰਿਓ। ਇਹ ਤੁਹਾਡੀਆਂ ਜੜ੍ਹਾਂ ਖੋਖਲੀਆਂ ਕਰਨ ਵਾਲੀਆਂ। ਜਦੋਂ ਚੌਪਈ ਸਾਹਿਬ ਤੇ ਆਨੰਦ ਸਾਹਿਬ ਹਜ਼ਾਰਾਂ ਗੁਰਦੁਆਰਿਆਂ 'ਚ ਪੜ੍ਹਿਆ ਜਾਂਦੇ ਆ, ਕਹਿੰਦੇ ਕੋਈ ਪੜ੍ਹਨ ਦੀ ਲੋੜ ਨਹੀਂ। ਜਦੋਂ ਪੁੱਛਿਆ, ਕਹਿੰਦੇ ਕਾਹਤੇ ਜੀ, ਕਿਉਂ ਲਿਖਿਆ ਗਿਆ? ਸਿੱਖ ਕਹਿੰਦੇ ਵਿਹਲੇ ਥੋੜ੍ਹੋ ਆ, ਤੁਹਾਤੋਂ ਨਿਤਨੇਮ ਛੁੱਟ ਲਿਆ। ਕਹਿੰਦੇ ਚੌਪਈ ਸਾਹਿਬ ਤਾਂ ਆਨੰਦ ਸਾਹਿਬ ਅਸੀਂ ਤਾਂ ਨਹੀਂ ਪੜ੍ਹਦੇ, ਸ਼ਾਮ ਦੀ ਰਹਿਰਾਸ ਸਾਹਿਬ ਵਿੱਚ ਚੌਪਈ ਸਾਹਿਬ ਆ ਜਾਂਦਾ ਤੇ ਪੰਜ ਪੌੜੀਆਂ ਪੜ੍ਹ ਲਈਦਾ, ਬਹੁਤ ਆ। ਕੀ ਕਿੱਥੇ ਲਿਖਿਆ ਪੂਰਾ ਆਨੰਦ ਸਾਹਿਬ ਪੜ੍ਹਨਾ? ਜਦੋਂ ਅਸੀਂ ਅੰਮ੍ਰਿਤ ਛਕਾਉਂਦੇ ਆ, ਅਸੀਂ ਠੋਕ ਵਜਾ ਕੇ ਕਹੀਦਾ, ਜਿਹੜੀਆਂ ਪੰਜ ਬਾਣੀਆਂ ਪੜ੍ਹ ਕੇ ਤੁਹਾਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਗਿਆ, ਉਹੀ ਤੁਹਾਡੀਆਂ ਸਵੇਰ ਦੀਆਂ ਨਿਤਨੇਮ ਦੀਆਂ ਬਾਣੀਆਂ ਕਿੱਦਾਂ ਤੁਸੀਂ ਵਿੱਚੋਂ ਕੱਢ ਲੂੰਗੇ? ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਲਿਖਿਆ ਆ, ਚੌਪਈ ਸਾਹਿਬ ਤੇ ਆਨੰਦ ਸਾਹਿਬ ਨਹੀਂ ਪੜ੍ਹਨਾ। ਜਪਜੀ ਸਾਹਿਬ, ਜਾਪ ਸਾਹਿਬ ਤੇ ਸਵਈਏ ਤੇ ਚੌਪਈ ਸਾਹਿਬ ਤੇ ਆਨੰਦ ਸਾਹਿਬ ਸ਼ਾਮ ਦੀ ਰਹਿਰਾਸ ਚੋਂ ਕੱਢ ਲਿਆ ਕਰੋ। ਇਸ ਬੁੱਕ ਦੇ ਵਿੱਚ ਵਿਸ਼ੇਸ਼ ਤੌਰ ਤੇ ਲਿਖਿਆ, ਬਿਲਕੁਲ ਪਾਸ ਨਹੀਂ ਹੋਈ। ਚਾਰ ਅਕਾਲ ਤਖਤ ਦੇ ਜਥੇਦਾਰਾਂ ਨੇ ਰਿਜੈਕਟ ਕੀਤੀ ਆ, ਪਰ ਜਿਹੜਾ ਉੱਥੇ ਇੱਕ ਪੋਲੀਟੀਕਲ ਵਿੰਗ ਕਾਬਜ ਹੋਇਆ ਬੈਠਾ, ਜਿਹੜਾ ਗੋਰਿਆਂ ਤੋਂ ਲੈ ਕੇ ਚੱਲਦਾ, ਤਾਂ ਗੋਰਿਆਂ ਨੂੰ ਬਿਠਾ ਲਿਆ ਆ, ਉਹ ਇਹੋ ਕੁ ਕਰਮ ਕਰ ਰਿਹਾ। ਸਾਰੇ ਇਕੱਤਰ ਹੋਵੋ, ਧਾਰਮਿਕ ਮਾਮਲਾ ਆ। ਮਹਾਰਾਜ ਕਹਿੰਦੇ ਜੇ ਧਰਮ, ਸਭ ਕਹਿੰਦੇ ਧਰਮ ਤੋਂ ਬਿਨਾਂ ਸਭ ਦਲੇ ਮਲੇ ਹਨ। ਇਸ ਕਰਕੇ ਪਹਿਲਾਂ ਧਰਮ ਆ, ਜੇ ਧਰਮ ਵਿੱਚ ਪਰਪੱਕ ਹੋ, ਪੁਰਾਤਨ ਸਿੱਖ ਧਰਮ ਵਿੱਚ ਬੜੇ ਪਰਪੱਕ ਸੀ, ਉਹਨੇ ਬੜੇ ਬੜੇ ਮੋਰਚੇ ਜਿੱਤੇ। ਜਿਹੜੇ ਆ ਮੌਜੂਦਾ ਸੰਘਰਸ਼ ਵਿੱਚ ਤੁਸੀਂ ਜਾ ਕੇ ਦੇਖ ਲਓ, ਉੱਥੇ ਸ਼ਹੀਦੀ ਗੈਲਰੀ ਬਣੀ ਆ, ਕਿੰਨੇ ਕੁ ਇਹਨੂੰ ਮੰਨਦੇ ਸੀ, ਇਹਨੂੰ ਪੜ੍ਹ ਕੇ ਕਿੰਨਿਆਂ ਕੁ ਨੇ ਸ਼ਹੀਦੀਆਂ ਪਾਈਆਂ। ਸਭ ਪੂਰਾ ਮੂਲ ਮੰਤਰ ਕਰਨ ਵਾਲੇ ਸੀ, ਪੂਰੀ ਚੌਪਈ ਸਾਹਿਬ ਪੜ੍ਹਨ ਵਾਲੇ ਸੀ, ਸੰਪੂਰਨ ਰਹਿਰਾਸ ਦਾ ਪਾਠ ਕਰਨ ਵਾਲੇ ਸੀ ਔਰ ਪੂਰਾ ਮੂਲ ਮੰਤਰ ਦੇ ਅਭਿਆਸੀ ਸੀ। ਉਹਨਾਂ ਨੇ ਕੁਰਬਾਨੀਆਂ ਕੀਤੀਆਂ। ਜਿੰਨਾ ਚਿਰ ਅਸੀਂ ਗੁਰੂ ਦੀ ਮਰਯਾਦਾ ਅਨੁਸਾਰ ਜੀਵਨ ਨਹੀਂ ਢਾਲਦੇ, ਓਨਾ ਚਿਰ ਗੁਰੂ ਦੀ ਬਖਸ਼ਿਸ਼ ਨਹੀਂ ਹੋਣੀ। ਇਸ ਕਰਕੇ ਇਹਦਾ ਬਿਲਕੁਲ ਅਸੀਂ ਖੰਡਨ ਕਰਨਾ, ਤਕੜੇ ਹੋ ਕੇ ਮੋਰਚਾ ਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।